ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Study I Q in Gagan Mehra official YouTube channel ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ G K mock test ਦੀ ਕਲਾਸ ਚਾਰ ਸ਼ੁਰੂ ਕਰਨ ਜਾ ਰਹੇ ਹਾਂ। ਦੋਸਤੋ, ਜੇਕਰ ਤੁਸੀਂ ਪੰਜਾਬ ਦੇ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਚਾਹੇ ਉਹ assistant inspector ਦਾ ਹੋਵੇ, Punjab police, vdo and Punjab ਦਾ ਕੋਈ ਵੀ ਐਗਜ਼ਾਮ ਹੋਵੇ, ਤਾਂ ਇਹ ਕਲਾਸ ਤੁਹਾਡੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੀ ਹੈ। ਤੇ ਦੋਸਤੋ, ਇਸ ਕਲਾਸ ਦਾ free of cost P D F ਲੈਣ ਲਈ ਤੁਸੀਂ ਮੇਰੇ WhatsApp group ਜਾਂ Telegram group ਨੂੰ ਜੁਆਇਨ ਕਰ ਸਕਦੇ ਹੋ, ਜਿਸ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਤਾਂ ਚਲੋ ਦੋਸਤੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਕਲਾਸ ਹੈ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦੀ ਕਲਾਸ ਦਾ question number sixty one, national income is ਦਾ, ਤਾਂ ਜਿਹੜੀ ਦੇਸ਼ ਦੀ ਨੈਸ਼ਨਲ ਇਨਕਮ ਹੁੰਦੀ ਹੈ ਤਾਂ ਉਸ ਨੂੰ ਆਪਾਂ ਕਿਸ ਵਜੋਂ ਜਾਣਦੇ ਹਾਂ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ net national product at factor cost. Factor the cost ਤੇ ਆਧਾਰਿਤ ਹੁੰਦੀ ਹੈ ਆਪਣੀ ਜਿਹੜੀ ਦੇਸ਼ ਦੀ ਨੈਸ਼ਨਲ ਇਨਕਮ ਹੁੰਦੀ ਹੈ, ਠੀਕ ਹੈ। ਕੋਈ ਪ੍ਰੋਡਕਟ ਹੁੰਦਾ, ਉਸ ਦਾ ਜਿਹੜਾ ਫੈਕਟਰ ਹੁੰਦਾ, ਫੈਕਟਰ ਦੀ ਕੋਸਟ ਤੇ ਇਹ ਨੈਸ਼ਨਲ ਇਨਕਮ ਬਣ ਕੇ ਆਉਂਦੀ ਹੈ, ਠੀਕ ਹੈ। ਤਾਂ D is the right answer. Next question visit ਕਰਦੇ ਹਾਂ ਆਪਾਂ, ਕੁਐਸਚਨ ਨੰਬਰ ਬਾਹਠ। ਧਰਤੀ ਦੇ ਆਲੇ ਦੁਆਲੇ ਵਾਯੂਮੰਡਲ ਦੇ ਤਾਪਮਾਨ ਪੱਧਰੀਕਰਨ ਦੇ ਤਿੰਨ ਵੱਖ-ਵੱਖ ਕਰੈਕਟਰਸ ਹਨ। ਹੇਠਾਂ ਦਿੱਤੇ ਪਰਤਾਂ ਜਾਂ ਧਰਤੀ ਸਤ੍ਹਾ ਉੱਪਰ ਵੱਲ ਦਾ ਸਹੀ ਪ੍ਰਬੰਧ ਦੱਸੋ। ਮਤਲਬ ਕਿ ਜਿਹੜੀ ਆਪਣੀ ਧਰਤੀ ਦੀ ਪਰਤ ਹੁੰਦੀ ਹੈ ਵਾਯੂਮੰਡਲ ਦੀ, ਤਾਂ ਉਸ ਦੇ ਵਿੱਚ ਟੋਟਲ ਤਿੰਨ ਪਰਤ ਹੁੰਦੀਆਂ ਨੇ, ਤਾਂ ਉਹਨਾਂ ਦੀ ਆਪਾਂ ਨੇ ਸ਼੍ਰੇਣੀਬੱਧ ਸਹੀ ਕ੍ਰਮ ਦੇ ਵਿੱਚ ਲਗਾਉਣਾ ਕਿ ਫਸਟ ਪਰਤ ਕਿਹੜੀ ਹੁੰਦੀ ਹੈ, ਸੈਕੰਡ ਕਿਹੜੀ ਹੁੰਦੀ ਹੈ ਤੇ ਥਰਡ ਕਿਹੜੀ ਹੁੰਦੀ ਹੈ। ਤਾਂ ਇਹਨਾਂ ਦੇ ਵਿੱਚੋਂ ਕੀ ਰਾਈਟ ਆਨਸਰ ਰਹਿਣ ਵਾਲਾ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ option number D, troposphere, stratosphere and thermosphere, ਠੀਕ ਹੈ। ਸਭ ਤੋਂ ਪਹਿਲਾਂ ਹੁੰਦੀ ਹੈ ਆਪਣੇ ਕੋਲ ਟ੍ਰੋਪੋਸਫੀਅਰ, ਫਿਰ ਸਟ੍ਰੈਟੋਸਫੀਅਰਸ ਐਂਡ ਫਿਰ thermospheres. D is the right answer. Next question ਦੇਖਦੇ ਹਾਂ, question number sixty three, Servants of India Society ਦਾ ਸੰਸਥਾਪਕ ਹੇਠ ਲਿਖਿਆਂ ਵਿੱਚੋਂ ਕੌਣ ਸੀ? Who among the following was the founder of the Servants of India Society? ਤਾਂ ਜਿਹੜੀ ਸਰਵੈਂਟਸ ਆਫ ਇੰਡੀਆ ਸੁਸਾਇਟੀ ਸੀ, ਤਾਂ ਉਸ ਦਾ ਸੰਸਥਾਪਕ ਕੌਣ ਸੀ ਇਹਨਾਂ ਦੇ ਵਿੱਚੋਂ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਏ, ਗੋਪਾਲ ਕ੍ਰਿਸ਼ਨ ਗੋਖਲੇ। ਤਾਂ ਯਾਦ ਰੱਖਣਾ ਹੈ, ਜੇਕਰ ਸਰਵੈਂਟਸ ਆਫ ਇੰਡੀਆ ਸੁਸਾਇਟੀ ਦੇ ਸੰਸਥਾਪਕ ਦੀ ਗੱਲ ਕੀਤੀ ਜਾਵੇ ਤਾਂ ਗੋਪਾਲ ਕ੍ਰਿਸ਼ਨ ਗੋਖਲੇ ਇਸ ਦੇ ਸੰਸਥਾਪਕ ਨੇ, ਠੀਕ ਹੈ। ਯਾਦ ਰੱਖਣਾ, ਕਾਫੀ ਇੰਪੋਰਟੈਂਟ ਕੁਐਸਚਨ ਹੈ, ਠੀਕ ਹੈ। ਤੇ ਇੱਕ ਲਾਲਾ ਲਾਜਪਤ ਰਾਏ ਦੁਆਰਾ, ਜੇਕਰ ਗੱਲ ਕੀਤੀ ਜਾਵੇ ਲਾਲਾ ਲਾਜਪਤ ਰਾਏ ਦੀ, ਤਾਂ ਲਾਲਾ ਲਾਜਪਤ ਰਾਏ ਦੁਆਰਾ ਇੱਕ non profit social service organisation ਬਣਾਈ ਗਈ ਸੀ, ਠੀਕ ਹੈ। ਉਸ ਦਾ ਨਾਮ ਕੀ ਸੀ? ਤਾਂ ਉਸ ਦਾ ਨਾਮ ਸੀ ਲੋਕ ਸੇਵਿਕਾ ਮੰਡਲ, ਠੀਕ ਹੈ, ਯਾਦ ਰੱਖਣਾ ਹੈ।
ਲੋਕ ਸੇਵਿਕਾ ਮੰਡਲ ਇਹ ਕਿਸ ਦੁਆਰਾ ਬਣਾਈ ਗਈ ਸੀ? ਲਾਲਾ ਲਾਜਪਤ ਰਾਏ ਦੁਆਰਾ। ਇਹ ਇੱਕ ਤਰ੍ਹਾਂ ਦੀ non profit social service organisation ਸੀ, ਠੀਕ ਹੈ, ਜਿਸ ਨੂੰ ਫਾਊਂਡ ਕੀਤਾ ਸੀ ਲਾਲਾ ਲਾਜਪਤ ਰਾਏ ਨੇ, ਠੀਕ ਹੈ, ਯਾਦ ਰੱਖਣਾ ਹੈ। ਤੇ ਕਦੋਂ ਕੀਤਾ ਸੀ? ਉੱਨੀ ਸੌ ਅੱਸੀ ਉੱਨੀ ਸੌ ਇਕੱਤੀ ਦੇ ਵਿੱਚ, ਠੀਕ ਹੈ, ਉੱਨੀ ਸੌ ਇਕੱਤੀ ਦੇ ਵਿੱਚ। ਕਿੱਥੇ? ਲਾਹੌਰ ਦੇ ਵਿੱਚ। ਤਾਂ ਇਹ ਤੁਸੀਂ ਯਾਦ ਰੱਖਣੀ ਹੈ। ਜੇਕਰ ਸਰਵੈਂਟਸ ਆਫ ਇੰਡੀਆ ਸੁਸਾਇਟੀ ਬਾਰੇ ਪੁੱਛਿਆ ਜਾਵੇ ਤਾਂ ਗੋਪਾਲ ਕ੍ਰਿਸ਼ਨ ਗੋਖਲੇ, ਐਂਡ ਜੇਕਰ ਲੋਕ ਸੇਵਿਕਾ ਮੰਡਲ ਬਾਰੇ ਪੁੱਛਿਆ ਜਾਵੇ ਤਾਂ ਲਾਲਾ ਲਾਜਪਤ ਰਾਏ। ਉੱਨੀ ਸੌ ਇਕੱਤੀ ਲਾਹੌਰ ਦੇ ਵਿੱਚ ਇਹ ਸਥਾਪਿਤ ਕੀਤੀ ਗਈ ਸੀ। ਨੈਕਸਟ ਕੁਐਸਚਨ ਦੇਖਦੇ ਆਪਾਂ, ਕੁਐਸਚਨ ਨੰਬਰ ਚੁਰਾਸਠ, ਮਹਾਤਮਾ ਗਾਂਧੀ ਨੇ ਕਰੋ ਜਾਂ ਮਰੋ ਦਾ ਨਾਰਾ ਕਿਸ ਅੰਦੋਲਨ ਲਈ ਦਿੱਤਾ ਸੀ? Do and ਡਾਈ ਦਾ ਨਾਰਾ ਤਾਂ ਕਿਹੜੇ ਅੰਦੋਲਨ ਦੇ ਵਿੱਚ ਮਹਾਤਮਾ ਗਾਂਧੀ ਦੁਆਰਾ ਕਰੋ ਜਾਂ ਮਰੋ ਦਾ ਨਾਰਾ ਲਗਾਇਆ ਗਿਆ ਸੀ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਕੁਇਟ ਇੰਡੀਆ ਮੂਵਮੈਂਟ ਦੇ ਵਿੱਚ। ਕੁਇਟ ਇੰਡੀਆ ਅੰਦੋਲਨ ਦੇ ਵਿੱਚ ਕੀ ਸੀ? ਮਹਾਤਮਾ ਗਾਂਧੀ ਦੁਆਰਾ ਇਹ ਨਾਰਾ ਲਗਾਇਆ ਗਿਆ ਸੀ ਕਰੋ ਜਾਂ ਮਰੋ ਦਾ, ਯਾਦ ਰੱਖਣਾ ਤੁਸੀਂ। ਤੇ ਇਹ ਜਿਹੜੀ ਮੂਵਮੈਂਟ ਸੀ ਉਹ ਕਦੋਂ ਹੋਈ ਸੀ? ਤਾਂ ਇਹ ਹੋਈ ਸੀ ਅਗਸਤ ਉੱਨੀ ਸੌ ਬਤਾਲੀ ਦੇ ਵਿੱਚ, ਠੀਕ ਹੈ, ਅਗਸਤ ਉੱਨੀ ਸੌ ਬਤਾਲੀ ਦੇ ਵਿੱਚ ਇਹ ਅੰਦੋਲਨ ਸ਼ੁਰੂ ਹੋਇਆ ਸੀ, ਜਿਸ ਦੇ ਵਿੱਚ ਮਹਾਤਮਾ ਗਾਂਧੀ ਜੀ ਨੇ ਕੀ ਸੀ, ਕਰੋ ਜਾਂ ਮਰੋ ਦਾ ਨਾਰਾ ਲਗਾਇਆ ਗਿਆ ਸੀ। ਨੈਕਸਟ ਕੁਐਸਚਨ ਦੇਖ ਲੈਂਦੇ ਹਾਂ, ਕੁਐਸਚਨ ਨੰਬਰ ਪੈਂਹਠ, ਨਿਮਨਲਿਖਤ ਪਾਕਿਸਤਾਨੀ ਨਾਗਰਿਕਾਂ ਵਿੱਚੋਂ ਕਿਸ ਨੂੰ ਭਾਰਤ ਸਰਕਾਰ ਦੁਆਰਾ ਭਾਰਤ ਰਤਨ ਨਾਲ ਸਨਮਾਨਿਤ ਕੀਤਾ ਗਿਆ ਸੀ? ਤਾਂ ਭਾਰਤ ਰਤਨ ਨਾਲ ਕਿਹੜੇ ਜਿਹੜਾ ਪਾਕਿਸਤਾਨ ਸੀ, ਪਾਕਿਸਤਾਨੀ ਨਾਗਰਿਕ ਸੀ ਜਿਹਨੂੰ ਸਨਮਾਨਿਤ ਕੀਤਾ ਗਿਆ ਸੀ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਏ, ਖਾਨ ਅਬਦੁਲ ਗਫਾਰ ਖਾਨ, ਠੀਕ ਹੈ। ਖਾਨ ਅਬਦੁਲ ਗਫਾਰ ਖਾਨ ਨੇ ਇਹ ਪਾਕਿਸਤਾਨੀ ਨਾਗਰਿਕ ਨੇ ਜਿਨ੍ਹਾਂ ਨੂੰ ਕੀ ਹੈ ਭਾਰਤ ਰਤਨ ਨਾਲ ਨਵਾਜਿਆ ਗਿਆ ਸੀ, ਠੀਕ ਹੈ। ਜੇਕਰ ਗੱਲ ਕੀਤੀ ਜਾਵੇ ਇਸ ਤੋਂ ਅਲੱਗ ਦੋ ਹੋਰ ਦੋ ਹੋਰ ਨਾਗਰਿਕ ਸੀ ਜਿਨ੍ਹਾਂ ਨੂੰ ਕੀ ਸੀ ਇਹ ਭਾਰਤ ਰਤਨ ਨਾਲ ਨਵਾਜਿਆ ਗਿਆ ਸੀ, ਤਾਂ ਉਹ ਕਿਹੜੇ ਕਿਹੜੇ ਸੀ ਨਾਨ ਇੰਡੀਅਨ ਸਿਟੀਜ਼ਨਸ? ਤਾਂ ਇੱਕ ਸੀ ਆਪਣੇ ਕੋਲ ਖਾਨ ਅਬਦੁਲ ਗਫਾਰ ਖਾਨ, ਠੀਕ ਹੈ, ਇੱਕ ਤਾਂ ਆਹ ਹੋ ਗਿਆ। ਨੰਬਰ ਸੈਕਿੰਡ ਤੇ ਆ ਗਿਆ ਆਪਣੇ ਕੋਲ ਮਦਰ ਟੈਰੀਸਾ, ਮਦਰ ਟੈਰੀਸਾ, ਠੀਕ ਹੈ, ਇਹਨਾਂ ਨੂੰ ਵੀ ਕੀ ਹੈ ਭਾਰਤ ਰਤਨ ਨਾਲ ਸਨਮਾਨਿਤ ਕੀਤਾ ਗਿਆ ਸੀ। ਕਦੋਂ ਕੀਤਾ ਗਿਆ ਸੀ? ਉੱਨੀ ਸੌ ਅੱਸੀ ਦੇ ਵਿੱਚ, ਠੀਕ ਹੈ। ਨੰਬਰ ਥਰਡ ਤੇ ਕੌਣ ਸੀ ਜਿਨ੍ਹਾਂ ਨੂੰ ਭਾਰਤ ਰਤਨ ਨਾਲ ਸਨਮਾਨਿਤ ਕੀਤਾ ਗਿਆ ਸੀ? ਤਾਂ ਉਹ ਸੀ ਸਾਊਥ ਅਫਰੀਕਾ ਦੇ ਪ੍ਰੈਜ਼ੀਡੈਂਟ। ਸਾਊਥ ਅਫਰੀਕਾ ਦੇ ਜਿਹੜੇ ਪ੍ਰੈਜ਼ੀਡੈਂਟ ਸੀ, ਪੀਐਮ ਸੀ, ਉਹਨਾਂ ਨੂੰ ਵੀ ਭਾਰਤ ਰਤਨ ਨਾਲ ਸਨਮਾਨਿਤ ਕੀਤਾ ਗਿਆ ਸੀ, ਠੀਕ ਹੈ। ਉਹਨਾਂ ਦਾ ਨਾਮ ਕੀ ਸੀ? Nelson Mandela.
ਲੇਨ ਨੇਲਸਨ ਮੰਡੇਲਾ ਸੀ, ਜਿਨ੍ਹਾਂ ਨੂੰ ਕੀ ਸੀ ਭਾਰਤ ਰਤਨ ਨਾਲ ਸਨਮਾਨਿਤ ਕੀਤਾ ਗਿਆ ਸੀ। ਕਦੋਂ ਕੀਤਾ ਗਿਆ ਸੀ? ਉੱਨੀ ਸੌ ਨੱਬੇ ਦੇ ਵਿੱਚ। ਹਾਂ, ਇਹ ਤੁਸੀਂ ਸੰਨ ਵੀ ਯਾਦ ਰੱਖਣੇ ਨੇ। ਜੇਕਰ ਪਾਕਿਸਤਾਨੀ ਨਾਗਰਿਕ ਦੀ ਗੱਲ ਕੀਤੀ ਜਾਵੇ ਖਾਨ ਅਬਦੁਲ ਗਫਾਰ ਖਾਨ ਦੀ, ਇਹਨਾਂ ਨੂੰ ਕਦੋਂ ਕੀਤਾ ਗਿਆ ਸੀ? ਉੱਨੀ ਸੌ ਸਤਾਸੀ ਦੇ ਵਿੱਚ, ਉੱਨੀ ਸੌ ਸਤਾਸੀ ਦੇ ਵਿੱਚ। ਤੇ ਮਦਰ ਟੈਰੇਸਾ ਨੂੰ ਉੱਨੀ ਸੌ ਨੱਬੇ ਦੇ ਵਿੱਚ, ਉੱਨੀ ਸੌ ਅੱਸੀ ਦੇ ਵਿੱਚ, ਤੇ ਸਾਊਥ ਅਫਰੀਕਾ ਦੇ ਪੀਐਮ ਨੇਲਸਨ ਮੰਡੇਲਾ ਨੂੰ ਉੱਨੀ ਸੌ ਨੱਬੇ ਦੇ ਵਿੱਚ ਸਨਮਾਨਿਤ ਕੀਤਾ ਗਿਆ ਸੀ, ਠੀਕ ਹੈ। ਆਹ ਤਿੰਨ ਨਾਗਰਿਕ ਸੀ ਜਿਨ੍ਹਾਂ ਨੂੰ ਭਾਰਤ ਰਤਨ ਅਵਾਰਡ ਵਜੋਂ ਸਨਮਾਨਿਤ ਕੀਤਾ ਗਿਆ ਸੀ। ਯਾਦ ਰੱਖਣਾ, ਕਾਫੀ ਇੰਪੋਰਟੈਂਟ ਰਹਿਣ ਵਾਲੇ ਨੇ ਐਗਜ਼ਾਮ ਦੇ ਪੁਆਇੰਟ ਆਫ View ਨਾਲ। ਨੈਕਸਟ ਕੁਐਸਚਨ ਵਿਜ਼ਿਟ ਕਰ ਲੈਂਦੇ ਆਪਾਂ। ਕੁਐਸਚਨ ਨੰਬਰ ਛਿਆਸਠ, ਸ਼ਿਵਾਜੀ ਦੀ ਤਾਜਪੋਸ਼ੀ ਡੈਸ਼ ਨਾਲ ਵਿੱਚ ਹੋਈ ਸੀ। Shivaji was crowned in the year ਦਾ ਜਿਹੜੀ ਸ਼ਿਵਾਜੀ ਦੀ ਤਾਜਪੋਸ਼ੀ ਹੋਈ ਸੀ ਉਹ ਕਿਹੜੇ ਸੰਨ ਦੇ ਵਿੱਚ ਹੋਈ ਸੀ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਸੋਲਾਂ ਸੌ ਚੁਹੱਤਰ, ਸੋਲਾਂ ਸੌ ਚੁਹੱਤਰ ਦੇ ਵਿੱਚ ਕੀ ਸੀ? ਸ਼ਿਵਾਜੀ ਦੀ ਤਾਜਪੋਸ਼ੀ ਹੋਈ ਸੀ। ਯਾਦ ਰੱਖਣਾ ਇਹ ਕਾਫੀ ਇੰਪੋਰਟੈਂਟ ਹੈ, ਸੋਲਾਂ ਸੌ ਚੁਹੱਤਰ ਦੇ ਵਿੱਚ। ਨੈਕਸਟ ਕੁਐਸਚਨ ਦੇਖਦੇ ਹਾਂ। ਪ੍ਰਸਿੱਧ ਮੁਸਲਮਾਨ ਸ਼ਾਸਕ ਚੰਦ ਬੀਬੀ ਕਿਸ ਰਾਜ ਨਾਲ ਸੰਬੰਧਿਤ ਸੀ? ਸ਼ਾਸਕ ਚੰਦ ਬੀਬੀ, ਤਾਂ ਉਹ ਜਿਹੜੇ ਇੱਕ ਮੁਸਲਮਾਨ ਸੀ ਸ਼ਾਸਕ ਚੰਦ ਬੀਬੀ, ਉਹ ਕਿਹੜੇ ਰਾਜ ਦੇ ਨਾਲ ਸੰਬੰਧਿਤ ਸੀ? ਕੀ ਰਾਈਟ ਆਨਸਰ ਰਹੇਗਾ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ Bijapur and Ahmednagar, B and C. ਤਾਂ ਜਿਹੜੇ ਮੁਸਲਮਾਨ ਸ਼ਾਸਕ ਚੰਦ ਬੀਬੀ ਸੀ ਉਹ ਬੀਜਾਪੁਰ ਤੇ ਅਹਿਮਦਨਗਰ ਦੇ ਨਾਲ, ਅਹਿਮਦਨਗਰ ਰਾਜ ਦੇ ਨਾਲ ਸੰਬੰਧਿਤ ਸੀ। ਜੇਕਰ ਇਹਨਾਂ ਦੇ ਟਾਈਮ ਪੀਰੀਅਡ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਾ ਟਾਈਮ ਪੀਰੀਅਡ ਸੀ ਆਪਣੇ ਕੋਲ ਪੰਦਰਾਂ ਸੌ ਪੰਜਾਹ ਤੋਂ ਲੈ ਕੇ ਪੰਦਰਾਂ ਸੌ ਨੜਿਨਵੇਂ ਤੱਕ। ਨੈਕਸਟ ਦੇਖਦੇ ਹਾਂ, ਸੰਵਿਧਾਨਕ ਸੋਧ ਐਕਟ, ਜਿਹੜੀ ਚੁਹੱਤਰਵੀਂ ਸੋਧ ਹੋਈ ਸੀ ਸੋਧ ਐਕਟ ਦੀ ਉੱਨੀ ਸੌ ਤਰਾਨਵੇਂ ਦੇ ਵਿੱਚ, ਉਸ ਵਿੱਚ ਕਿਸ ਦਾ ਜ਼ਿਕਰ ਕੀਤਾ ਗਿਆ ਹੈ? ਤਾਂ ਜਿਹੜੀ ਚੁਹੱਤਰਵੀਂ ਸੋਧ ਐਕਟ ਹੋਈ ਸੀ ਉੱਨੀ ਸੌ ਤਿਰਾਨਵੇਂ ਦੇ ਵਿੱਚ, ਉਸ ਦੇ ਵਿੱਚ ਕਿਸ ਚੀਜ਼ ਦਾ ਜ਼ਿਕਰ ਕੀਤਾ ਗਿਆ ਹੈ? ਤਾਂ ਕੀ ਰਾਈਟ ਆਨਸਰ ਰਹੇਗਾ ਇਸ ਦੇ ਵਿੱਚ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਦਾ ਮਿਊਨਿਸਪੈਲਿਟੀਜ਼ ਦਾ, ਠੀਕ ਹੈ। ਮਿਊਨਿਸਪੈਲਿਟੀਜ਼ ਦਾ ਜ਼ਿਕਰ ਕੀਤਾ ਗਿਆ ਹੈ ਕਿਹੜੇ ਚੁਹੱਤਰਵੀਂ ਜਿਹੜੀ ਜਦੋਂ ਸੰਸ਼ੋਧਨ ਹੋਈ ਸੀ ਸੋਧ ਐਕਟ ਦੇ ਵਿੱਚ ਉੱਨੀ ਸੌ ਤਿਰਾਨਵੇਂ ਦੇ ਵਿੱਚ, ਉਸ ਦੇ ਵਿੱਚ ਕੀ ਹੈ ਮਿਊਨਿਸਪੈਲਿਟੀਜ਼ ਦਾ ਜ਼ਿਕਰ ਕੀਤਾ ਗਿਆ। ਜੇਕਰ ਆਰਟੀਕਲ ਦੀ ਗੱਲ ਕੀਤੀ ਜਾਵੇ ਤਾਂ ਕਿਹੜੇ ਆਰਟੀਕਲ ਦੇ ਵਿੱਚ ਕਿਹੜੇ ਆਰਟੀਕਲ ਦੇ ਵਿੱਚ ਮਿਊਨਿਸਪੈਲਿਟੀ ਦਾ ਜ਼ਿਕਰ ਹੈ? ਤਾਂ ਉਹ ਦੋ ਸੌ ਤਰਤਾਲੀ ਤੋਂ ਲੈ ਕੇ ਦੋ ਸੌ ਤਰਤਾਲੀ ਪੀ ਤੋਂ ਲੈ ਕੇ ਦੋ ਸੌ ਤਰਤਾਲੀ ਦੋ ਸੌ ਤਰਤਾਲੀ ਤੱਕ, ਠੀਕ ਹੈ। ਦੋ ਸੌ ਤਰਤਾਲੀ ਤੱਕ ਕੀ ਹੈ ਮਿਊਨਿਸਪੈਲਿਟੀਜ਼ ਦਾ ਜ਼ਿਕਰ ਕੀਤਾ ਗਿਆ ਹੈ, ਪੀ ਤੋਂ ਲੈ ਕੇ ਜੀ ਤੱਕ। ਤਾਂ ਯਾਦ ਰੱਖਣਾ ਤੁਸੀਂ ਇਹ ਵੀ। ਨੈਕਸਟ ਕੁਐਸਚਨ ਦੇਖਦੇ ਹਾਂ। ਆਜ਼ਾਦ ਭਾਰਤ ਵਿੱਚ ਪਹਿਲੀ ਮਹਿਲਾ ਰਾਜਪਾਲ ਕੌਣ ਸੀ? Who was the first woman governor in independence India? ਪਹਿਲੀ ਮਹਿਲਾ ਰਾਜਪਾਲ ਆਜ਼ਾਦ ਭਾਰਤ ਦੀ, ਤਾਂ ਕੀ ਰਾਈਟ ਆਨਸਰ ਰਹੇਗਾ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਸਰੋਜਨੀ ਨਾਇਡੂ। ਜੇਕਰ ਪਹਿਲੀ ਮਹਿਲਾ ਰਾਜਪਾਲ ਬਾਰੇ ਪੁੱਛਿਆ ਜਾਵੇ, ਗਵਰਨਰ ਬਾਰੇ ਇੰਡੀਪੈਂਡੈਂਸ ਇੰਡੀਆ ਦਾ, ਮਤਲਬ ਕਿ ਆਜ਼ਾਦ ਭਾਰਤ ਦੀ ਪਹਿਲੀ ਮਹਿਲਾ ਰਾਜਪਾਲ ਕੌਣ ਸੀ? ਸਰੋਜਨੀ ਨਾਇਡੂ। ਯਾਦ ਰੱਖਣਾ ਹੈ, ਠੀਕ ਹੈ। ਇਸ ਦੇ ਵਿੱਚ ਕਾਫੀ ਕੁਐਸਚਨ ਨਿਕਲ ਕੇ ਆਉਂਦੇ ਨੇ। ਜੇਕਰ ਪੁੱਛਿਆ ਜਾਵੇ first chief minister, first chief minister.
ਆਜ਼ਾਦ ਭਾਰਤ ਦੀ ਪਹਿਲੀ ਚੀਫ ਮਿਨਿਸਟਰ ਕੌਣ ਸੀ? ਤਾਂ ਉਹ ਕੌਣ ਸੀ? ਤਾਂ ਉਹ ਸੀ ਸੁਚੇਤਾ ਕਿਰਪਲਾਨੀ। ਸੁਚੇਤਾ ਕਿਰਪਲਾਨੀ ਕੌਣ ਸੀ? ਉਹ ਸੀ first chief minister of independent India। ਤਾਂ ਇਹ ਤੁਸੀਂ ਯਾਦ ਰੱਖਣਾ ਹੈ, ਠੀਕ ਹੈ। ਤੇ ਇੱਕੀ ਦੇ ਵਿੱਚ ਇੰਦਰਾ ਗਾਂਧੀ ਦਾ ਨਾਮ ਦਿੱਤਾ ਗਿਆ, ਤਾਂ ਇੰਦਰਾ ਗਾਂਧੀ ਕੌਣ ਸੀ? ਤਾਂ ਇੰਦਰਾ ਕੌਣ ਗਾਂਧੀ ਸੀ ਫਸਟ ਪ੍ਰਾਈਮ ਮਿਨਿਸਟਰ, ਠੀਕ ਹੈ, first prime minister of India, first prime minister of India। ਤਾਂ ਇਹ ਤਿੰਨੋਂ ਕੁਐਸਚਨ ਤੁਹਾਡੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੇ ਨੇ। ਜੇਕਰ ਪਹਿਲੀ ਰਾਜਪਾਲ ਬਾਰੇ ਪੁੱਛਿਆ ਜਾਵੇ, ਗਵਰਨਰ ਵਾਲੇ, ਤਾਂ ਉਹ ਸੀ ਸਰੋਜਨੀ ਨਾਇਡੂ, ਠੀਕ ਹੈ, ਗਵਰਨਰ ਇੰਡੀਪੈਂਡੈਂਟ ਇੰਡੀਆ ਦੀ, ਇਹ ਵੀ ਯਾਦ ਰੱਖਣਾ, ਕਿਉਂਕਿ ਸੁਚੇਤਾ ਕਿਰਪਲਾਨੀ ਕੌਣ ਸੀ? ਉਹ ਫਸਟ ਚੀਫ ਮਿਨਿਸਟਰ ਸੀ ਤੇ ਇੰਦਰਾ ਗਾਂਧੀ ਕੌਣ ਸੀ? ਉਹ ਫਸਟ ਪ੍ਰਾਈਮ ਮਿਨਿਸਟਰ ਸੀ। ਤਾਂ ਇਹ ਤਿੰਨੋਂ ਕੁਐਸਚਨ ਕਾਫੀ ਇੰਪੋਰਟੈਂਟ ਰਹਿਣ ਵਾਲੇ ਨੇ, ਤੁਸੀਂ ਤਿੰਨੋਂ ਯਾਦ ਰੱਖਣੇ ਨੇ। ਨੈਕਸਟ ਕੁਐਸਚਨ ਦੇਖਦੇ ਹਾਂ। ਹੇਠ ਲਿਖਿਆ ਸੰਵਿਧਾਨਕ ਸੋਧਾਂ ਨੇ ਪਹਿਲੀ ਵਾਰ ਸੰਵਿਧਾਨ ਵਿੱਚ ਐਂਟੀ ਐਂਟੀ ਡਿਫੈਕਸ਼ਨ ਪ੍ਰੋਵੀਜ਼ਨ ਵਿਵਸਥਾ ਨੂੰ ਪੇਸ਼ ਕੀਤਾ। ਕਿਹੜੀ ਸੰਵਿਧਾਨਕ ਸੋਧ ਨੇ ਪਹਿਲੀ ਵਾਰ ਸੰਵਿਧਾਨ ਦੇ ਵਿੱਚ ਐਂਟੀ ਡਿਫੈਕਸ਼ਨ ਪ੍ਰੋਵੀਜ਼ਨ ਵਿਵਸਥਾ ਨੂੰ ਪੇਸ਼ ਕੀਤਾ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਬਵੰਜਵੀਂ ਅਮੈਂਡਮੈਂਟ ਦੇ ਤਹਿਤ। B is the right answer। ਬਵੰਜਵੀਂ amendment ਦੇ ਤਹਿਤ ਸੰਵਿਧਾਨ ਦੇ ਵਿੱਚ ਐਂਟੀ ਡਿਫੈਕਸ਼ਨ ਪ੍ਰੋਵੀਜ਼ਨ ਵਿਵਸਥਾ ਨੂੰ ਪੇਸ਼ ਕੀਤਾ ਗਿਆ ਹੈ। B is the right answer। Next question ਦੇਖਦੇ ਹਾਂ। ਭਾਰਤ ਦੇ ਰਾਸ਼ਟਰਪਤੀ ਰੁੱਖ ਬਨਿਆਨ ਦਾ ਵਿਗਿਆਨਕ ਨਾਮ ਕੀ ਹੈ? ਰੁੱਖ ਬਨਿਆਨ ਦਾ ਵਿਗਿਆਨਕ ਸਾਇੰਟੀਫਿਕ ਨਾਮ ਪੁੱਛਿਆ ਗਿਆ, ਨੈਸ਼ਨਲ ਟਰੀ ਬਨਿਆਨ ਦਾ। ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ, ਫਿਕਸ ਬੈਂਗਲੈਂਸਿਸ, ਠੀਕ ਹੈ। ਫਿਕਸ ਬੈਂਗਲੈਂਸਿਸ ਕੀ ਹੈ? ਇਸ ਦਾ ਸਾਇੰਟੀਫਿਕ ਨਾਮ ਹੈ। ਕਿਹੜੇ ਦਾ? ਰਾਸ਼ਟਰੀ ਰੁੱਖ ਹੈ ਬਨਿਆਨ ਦਾ, ਠੀਕ ਹੈ। ਸਾਇੰਟੀਫਿਕ ਨੇਮ ਕੀ ਹੈ? Ficus benghalensis। B is the right answer। Next ਦੇਖਦੇ ਹਾਂ ਕੁਐਸਚਨ ਨੰਬਰ ਬਹੱਤਰ। ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਸਹੀ ਮੇਲ ਨਹੀਂ ਖਾਂਦਾ? Which of the following is not correctly match? Part three of the Constitution, fundamental rights। Part two ਦੇ ਵਿੱਚ ਸਿਟੀਜ਼ਨਸ਼ਿਪ ਦੱਸਿਆ ਗਿਆ। ਪਾਰਟ ਫੋਰ ਏ ਦੇ ਵਿੱਚ ਫੰਡਾਮੈਂਟਲ ਡਿਊਟੀਜ਼ ਐਂਡ ਪਾਰਟ ਪੰਜ ਦੇ ਵਿੱਚ directive principle of the state policy, D P S P। ਤਾਂ ਇਸ ਦਾ ਰਾਈਟ ਆਨਸਰ ਦੱਸੋ, ਇਹਨਾਂ ਦੇ ਵਿੱਚੋਂ ਕੀ ਮੇਲ ਨਹੀਂ ਖਾ ਰਿਹਾ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਜੇਕਰ ਗੱਲ ਕੀਤੀ ਜਾਵੇ ਪਾਰਟ ਥ੍ਰੀ ਦੀ, ਪਾਰਟ ਥ੍ਰੀ ਦੇ ਵਿੱਚ ਫੰਡਾਮੈਂਟਲ ਰਾਈਟਸ ਬਾਰੇ ਦੱਸਿਆ ਗਿਆ, ਬਿਲਕੁਲ ਸਹੀ ਹੈ। ਪਾਰਟ ਟੂ ਦੇ ਵਿੱਚ ਸਿਟੀਜ਼ਨਸ਼ਿਪ ਬਾਰੇ ਬਿਲਕੁਲ ਸਹੀ ਹੈ। ਪਾਰਟ ਫੋਰ ਏ ਦੀ ਗੱਲ ਕੀਤੀ ਜਾਵੇ ਤਾਂ ਫੰਡਾਮੈਂਟਲ ਡਿਊਟੀਜ਼ ਬਾਰੇ ਦੱਸਿਆ ਗਿਆ ਹੈ, ਬਿਲਕੁਲ ਸਹੀ ਹੈ। ਪਾਰਟ ਪੰਜ ਦੇ ਵਿੱਚ directive principle of state policy, ਨਹੀਂ, ਇਹ ਰਾਈਟ ਆਨਸਰ ਹੈ। D is the right answer, ਠੀਕ ਹੈ। ਇਸ ਦੇ ਵਿੱਚ directive principle of the state policy ਬਾਰੇ ਨਹੀਂ ਦੱਸਿਆ ਗਿਆ, ਠੀਕ ਹੈ। ਜੇਕਰ ਗੱਲ ਕੀਤੀ ਜਾਵੇ ਇਸ ਦੇ ਵਿੱਚ ਕੀ ਹੈ, ਇਸ ਦੇ ਵਿੱਚ ਇਹ ਜਿਹੜਾ ਪਾਰਟ ਫੋਰ ਦੇ ਵਿੱਚ ਦੱਸਿਆ ਗਿਆ ਹੈ, ਠੀਕ ਹੈ। ਪਾਰਟ ਫੋਰ ਦੇ ਵਿੱਚ ਕਿਹੜੇ ਆਰਟੀਕਲ ਦੇ ਵਿੱਚ ਆਉਂਦੇ ਨੇ ਆਹ? ਇਹ ਆਰਟੀਕਲ ਨੰਬਰ ਛੱਤੀ ਤੋਂ ਲੈ ਕੇ ਇਕਵੰਜਾ ਤੱਕ D P S P D P S P ਦਾ ਜ਼ਿਕਰ ਕੀਤਾ ਗਿਆ। Directive principle of the state policy part five ਦੇ ਵਿੱਚ ਨਹੀਂ ਆਉਂਦੇ, ਤਾਂ D is the right answer ਆਪਣੇ ਕੋਲ। ਨੈਕਸਟ ਕੁਐਸਚਨ ਦੇਖਦੇ ਹਾਂ।
ਭਾਰਤੀ ਸੰਵਿਧਾਨ ਦੇ ਅਨੁਛੇਦ ਤਿੰਨ ਸੌ ਉਨਾਹਠ ਦੇ ਤਹਿਤ ਐਮਰਜੈਂਸੀ ਦੇ ਲਾਗੂ ਹੋਣ ਦੌਰਾਨ ਮੌਲਿਕ ਅਧਿਕਾਰਾਂ ਨਾਲ ਸੰਬੰਧਿਤ ਧਾਰਾਵਾਂ ਦੇ ਹੇਠਾਂ ਦਿੱਤੇ ਜੋੜਾਂ ਵਿੱਚੋਂ ਕਿਸ ਨੂੰ ਮੁਅੱਤਲ ਨਹੀਂ ਕੀਤਾ ਜਾ ਸਕਦਾ? ਤਾਂ ਇਹਨਾਂ ਦੇ ਵਿੱਚੋਂ ਕਿਹੜੇ ਜੋੜੇ ਨੂੰ ਮੁਅੱਤਲ ਨਹੀਂ ਕੀਤਾ ਜਾ ਸਕਦਾ ਜਦੋਂ ਦੇਸ਼ ਦੇ ਵਿੱਚ ਕੋਈ ਐਮਰਜੈਂਸੀ ਲੱਗੀ ਹੋਵੇ ਅਨੁਛੇਦ ਤਿੰਨ ਸੌ ਉਨਾਹਠ ਦੇ ਤਹਿਤ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਰਟੀਕਲ ਨੰਬਰ ਵੀਹ ਤੋਂ ਇੱਕੀ। ਆਰਟੀਕਲ ਨੰਬਰ ਵੀਹ ਤੇ ਇੱਕੀ ਨੂੰ ਕੀ ਹੈ? ਮੁਅੱਤਲ ਨਹੀਂ ਕੀਤਾ ਜਾ ਸਕਦਾ ਅਨੁਛੇਦ ਤਿੰਨ ਸੌ ਉਨਾਹਠ ਦੇ ਤਹਿਤ ਅਗਰ ਦੇਸ਼ ਦੇ ਵਿੱਚ ਕੋਈ ਐਮਰਜੈਂਸੀ ਲੱਗੀ ਹੋ, ਕਿਉਂਕਿ ਇਸ ਦੇ ਵਿੱਚ ਸਾਰੇ ਮੌਲਿਕ ਅਧਿਕਾਰ ਦੀਆਂ ਧਾਰਾਵਾਂ ਆ ਜਾਂਦੀਆਂ ਨੇ ਆਪਣੇ ਕੋਲ। ਨੈਕਸਟ ਦੇਖਦੇ ਹਾਂ, ਹੇਠਾਂ ਲਿਖੀਆਂ ਰਿਟ ਵਿੱਚੋਂ ਕਿਸ ਦਾ ਅਰਥ ਹੈ to have the body of writ? ਜਦੋਂ ਆਪਾਂ ਨੇ ਕੋਈ ਕੋਈ ਕਿਸੇ ਵਿਅਕਤੀ ਦੁਆਰਾ ਕਿਸੇ ਅਦਾਲਤ ਦੇ ਵਿੱਚ ਕੋਈ ਰਿਟ ਪਾਈ ਜਾਂਦੀ ਹੈ, ਤਾਂ ਉਸ ਦੇ ਵਿੱਚ ਇੱਕ ਵਰਡ ਲਿਖਿਆ ਹੁੰਦਾ to have the body of, ਤਾਂ ਇਸ ਦਾ ਮਤਲਬ ਕੀ ਹੁੰਦਾ ਹੈ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ habeas corpus. D is the right answer. Habeas corpus is the right answer. Next ਦੇਖਦੇ ਹਾਂ, ਫਰਵਰੀ ਚਾਰ is observed as, ਚਾਰ ਚਾਰ ਫਰਵਰੀ ਨੂੰ ਕੀ ਮਨਾਇਆ ਜਾਂਦਾ ਹੈ? ਫਰਵਰੀ ਚਾਰ, ਤਾਂ ਇਸ ਦਿਨ ਕੀ ਮਨਾਇਆ ਜਾਂਦਾ ਹੈ? ਤਾਂ ਇਸ ਦਿਨ ਮਨਾਇਆ ਜਾਂਦਾ ਹੈ World Cancer Day. C is the right answer. ਚਾਰ ਫਰਵਰੀ ਨੂੰ ਕਿਹੜਾ ਦਿਵਸ ਮਨਾਇਆ ਜਾਂਦਾ ਹੈ? World Cancer Day. Next question ਦੇਖਦੇ ਹਾਂ, ਵਿਸ਼ਵ ਸਿਹਤ ਦਿਵਸ ਕਿਸ ਦਿਨ ਮਨਾਇਆ ਜਾਂਦਾ ਹੈ? The World Health Day observed as, World Health Day ਤਾਂ ਉਹ ਕਦੋਂ ਮਨਾਇਆ ਜਾਂਦਾ ਹੈ? ਵਰਲਡ ਹੈਲਥ ਡੇ ਤਾਂ ਉਹ ਮਨਾਇਆ ਜਾਂਦਾ ਹੈ ਸੱਤ ਅਪ੍ਰੈਲ ਨੂੰ, ਠੀਕ ਹੈ। ਸੱਤ ਅਪ੍ਰੈਲ ਨੂੰ ਕਿਹੜਾ ਦਿਵਸ ਮਨਾਇਆ ਜਾਂਦਾ ਹੈ? ਵਿਸ਼ਵ ਸਿਹਤ ਦਿਵਸ। ਨੈਕਸਟ ਦੇਖਦੇ ਹਾਂ ਆਪਾਂ, ਇੰਟਰਨੈਸ਼ਨਲ ਡੇ ਆਫ ਯੋਗਾ, ਤਾਂ ਜਿਹੜਾ ਇੰਟਰਨੈਸ਼ਨਲ ਡੇ ਆਫ ਯੋਗਾ ਉਹ ਕਿਹੜੇ ਦਿਨ ਮਨਾਇਆ ਜਾਂਦਾ ਹੈ? ਤਾਂ ਉਹ ਮਨਾਇਆ ਜਾਂਦਾ ਇੱਕੀ ਜੂਨ ਨੂੰ। C is the right answer. ਇੱਕੀ ਜੂਨ ਨੂੰ ਕਿਹੜਾ ਦਿਵਸ ਮਨਾਇਆ ਜਾਂਦਾ ਹੈ? International Day of Yoga. Next visit ਕਰ ਲੈਂਦੇ ਆ, ਅਗਸਤ ਉੱਨੀ is observed as, ਤਾਂ ਉਨੱਤੀ ਅਗਸਤ ਨੂੰ, ਤਾਂ ਉਨੱਤੀ ਅਗਸਤ ਨੂੰ ਮਨਾਇਆ ਜਾਂਦਾ ਹੈ National Sports Day. D is the right answer. National Sports Day ਮਨਾਇਆ ਜਾਂਦਾ ਇਸ ਦਿਨ, ਠੀਕ ਹੈ। ਤਾਂ ਯਾਦ ਰੱਖਣਾ, ਠੀਕ ਹੈ, ਜਿਹੜਾ ਨੈਸ਼ਨਲ ਸਪੋਰਟਸ ਡੇ ਉਹ ਕਿਸ ਦੀ ਯਾਦ ਦੇ ਵਿੱਚ ਮਨਾਇਆ ਜਾਂਦਾ ਹੈ? ਤਾਂ ਉਹ ਮਨਾਇਆ ਜਾਂਦਾ ਹੈ ਮੇਜਰ ਧਿਆਨ ਚੰਦ, ਠੀਕ ਹੈ, ਮੇਜਰ ਧਿਆਨ ਚੰਦ, ਯਾਦ ਰੱਖਣਾ ਇਹ ਵੀ ਤੁਸੀਂ, ਠੀਕ ਹੈ। ਜਿਹੜਾ ਸਪੋਰਟਸ ਡੇ ਉਹ ਕਿਸ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ? ਮੇਜਰ ਧਿਆਨ ਚੰਦ ਦੀ। ਨੈਕਸਟ ਦੇਖ ਲੈਂਦੇ ਆਪਾਂ, ਪ੍ਰੋਜੈਕਟ ਚੀਤਾ ਦੇ ਸਹਿਤ ਅੱਠ ਚੀਤਾ, ਸਹਿਤ ਅੱਠ ਚੀਤਾ ਕਿਸਨੇ ਜਾਰੀ ਕੀਤਾ ਜੋ ਨਮੀਬੀਆ ਤੋਂ ਭਾਰਤ ਪਹੁੰਚੇ ਸੀ? ਤਾਂ ਇੱਕ ਸਕੀਮ ਲਾਂਚ ਕੀਤੀ ਗਈ ਸੀ ਇੰਡੀਆ ਦੇ ਵਿੱਚ ਚੀਤਾ ਨਾਮ ਦੀ, ਅੱਠ ਚੀਤਾ ਨਾਮ ਦੀ, ਤਾਂ ਉਹ ਕਿਸ ਦੁਆਰਾ ਜਾਰੀ ਕੀਤੀ ਗਈ ਸੀ? ਤਾਂ ਕੀ ਰਾਈਟ ਆਨਸਰ ਹੈਗਾ ਇਸਦਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਡੀ, ਨਰਿੰਦਰ ਮੋਦੀ ਦੁਆਰਾ। D is the right answer. ਅੱਜ ਦੀ ਕਲਾਸ ਦਾ ਆਪਾਂ ਲਾਸਟ ਕੁਐਸਚਨ ਦੇਖ ਲੈਂਦੇ ਹਾਂ। What is the rank of India in U N D P is Human Development Index? ਤਾਂ ਇੰਡੀਆ ਦਾ ਕੀ ਸਥਾਨ ਹੈ U N D P Human Development Index ਦੇ ਵਿੱਚ, ਦੋ ਹਜ਼ਾਰ ਇੱਕੀ ਦੇ ਤਹਿਤ ਪੁੱਛਿਆ ਗਿਆ ਹੈ। ਤਾਂ ਕਿਹੜੇ ਰੈਂਕ ਤੇ ਹੈ ਇੰਡੀਆ? ਤਾਂ ਕੀ ਰਾਈਟ ਆਨਸਰ ਹੈਗਾ ਇਸਦਾ?
ਤਾਂ ਇਸ ਦਾ ਰਾਈਟ ਆਨਸਰ ਰਹੇਗਾ ਇੱਕ ਸੌ ਬੱਤੀ, ਇੱਕ ਸੌ ਬੱਤੀ, ਇੱਥੇ ਇੱਕ ਸੌ ਬੱਤੀ ਕਰ ਲੈਣਾ, ਠੀਕ ਹੈ। B is the right answer. ਇੱਕ ਸੌ ਬੱਤੀ ਪੋਜੀਸ਼ਨ ਤੇ ਸਥਿਤ ਹੈ ਇੰਡੀਆ। ਜਿਹੜਾ U N D P ਦੀ ਹਿਊਮਨ ਡਿਵੈਲਪਮੈਂਟ ਇੰਡੈਕਸ ਹੈ, ਉਹਦੇ ਵਿੱਚ ਇੰਡੀਆ ਕਿਹੜੇ ਸਥਾਨ ਤੇ ਹੈ? ਇੱਕ ਸੌ ਬੱਤੀ ਦੇ ਵਿੱਚ। ਜੇਕਰ ਰੈਂਕ ਵਨ ਦੀ ਗੱਲ ਕੀਤੀ ਜਾਵੇ ਤਾਂ ਰੈਂਕ ਵਨ ਦੇ ਵਿੱਚ ਕੌਣ ਹੈ? ਤਾਂ ਰੈਂਕ ਵਨ ਦੇ ਵਿੱਚ ਹੈਗਾ ਸਵਿਟਜ਼ਰਲੈਂਡ, ਸਵਿਟਜ਼ਰਲੈਂਡ। ਅਗਰ ਆਖਰੀ ਤੇ ਪੁੱਛਿਆ ਜਾਵੇ, ਇੱਕ ਸੌ ਇਕਾਨਵੇਂ, ਇੱਕ ਸੌ ਇਕਾਨਵੇਂ ਸਾਊਥ ਸੁਡਨ, ਠੀਕ ਹੈ, ਸਾਊਥ ਸੁਡਨ, ਠੀਕ ਹੈ। ਤੇ ਇੰਡੀਆ ਕਿਹੜੇ ਸਥਾਨ ਤੇ? ਇੱਕ ਸੌ ਬੱਤੀ ਦੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਆਪਣੇ ਅੱਸੀ ਕੁਐਸਚਨਸ ਕਵਰ ਹੋ ਚੁੱਕੇ ਨੇ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਦੋਸਤੋ, ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਜਲਦੀ ਜਲਦੀ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਜਲਦੀ ਅਗਲੀ ਵੀਡੀਓ ਦੇ ਵਿੱਚ। Thank you so much.